ਹੁਣ ਤੂੰ ਆਪ ਦੱਸੇਂਗੀ ਵੀ ਤੇਰਾ ਲੋਕਟ ਕਿੱਥੇ ਗਿਆ ਕਿ ਮੈਂ ਪਤਾ ਕਰਾਵਾਂ? ਅੱਛਾ ਅੱਛਾ, ਤੂੰ ਜੋਤ ਨੂੰ ਘੜੀ ਲੈ ਕੇ ਦਿੱਤੀ ਸੀ ਨਾ ਪੰਤਾਲੀ ਹਜ਼ਾਰ ਦੀ, ਕਿਤੇ ਲੋਕਟ ਉਹਦੇ ਵਿੱਚ ਤਾਂ ਨਹੀਂ ਵੜ ਗਿਆ?
ਸਰਦਾਰ ਜੀ।
ਤੇਰਾ ਦਿਮਾਗ ਨਾ ਐਡੀ ਵੱਡੀ ਗੱਲ ਹੋ ਗਈ, ਤੂੰ ਮੈਨੂੰ ਦੱਸਣਾ ਵੀ ਠੀਕ ਨਹੀਂ ਸਮਝਿਆ। ਜੇ ਕੁਝ ਕਰਕੇ ਤੈਨੂੰ ਲੱਗਦਾ ਨਾ ਵੀ ਤੂੰ ਜੋਤ ਨੂੰ ਉਹਦੀਆਂ ਗਲਤੀਆਂ ਤੋਂ ਬਚਾ ਰਹੀ ਆ, ਤੂੰ ਉਹਨੂੰ ਬਚਾ ਨਹੀਂ ਰਹੀ, ਤੂੰ ਉਹਨੂੰ ਕਿਸੇ ਵੱਡੀ ਮੁਸੀਬਤ 'ਚ ਫਸਾ ਰਹੀ ਆ। ਅੱਜ ਮੇਰੀ ਗੱਲ ਨੂੰ ਨੋਟ ਕਰ ਲਾ, ਤੂੰ ਜਿੰਨੇ ਉਹਦੇ ਤੇ ਪਰਦੇ ਪਾਨੀ ਆ ਨਾ, ਉਹ ਓਨਾ ਹੀ ਖੁੱਲੀ ਜਾਂਦਾ ਆ।
ਬਬਲੀ, ਚੱਲ ਠੀਕ ਆ, ਤੂੰ ਮੁੰਡੇ ਨੂੰ ਬਚਾਉਣ ਲਈ ਉਹਦੇ ਤੇ ਪਰਦੇ ਤਾਂ ਪਾ ਦੀਆਂ ਉਹਦੀਆਂ ਗੱਲਾਂ ਤੇ, ਪਰ ਤੂੰ ਆਹ ਸੋਨਾ ਵੇਚ ਕੇ ਜਿਹੜੀ ਘੜੀ ਲਿੱਤੀ ਆ ਨਾ, ਇਹ ਗੱਲ ਤੂੰ ਸਹੀ ਨਹੀਂ ਕੀਤੀ ਹੈਗੀ।
ਨਾ ਮੈਂ ਕਦੋਂ ਦੀ ਦੇਖੀ ਜਾਨੀ ਆ, ਤੁਸੀਂ ਮਾਂ ਪੁੱਤ ਦੋਨੇ ਉਹਦੇ ਮਗਰ ਪੈ ਗਏ। ਜੇ ਉਹਨੇ ਆਪਣੇ ਪੁੱਤ ਦੀ ਗਲਤੀ ਖਾਤਰ ਸੋਨਾ ਵੇਚ ਵੀ ਦਿੱਤਾ ਤਾਂ ਐਡੀ ਵੱਡੀ ਕਿਹੜੀ ਗੱਲ ਹੋ ਗਈ?
ਨਾ ਮਾਸੀ, ਮੈਂ ਇਹ ਨਹੀਂ ਕਹਿੰਦਾ ਵੀ ਇਹਨੇ ਸੋਨਾ ਵੇਚਤਾ, ਪਰ ਇਹਨੇ ਐਡਾ ਵੱਡਾ ਸਟੈਪ ਕੱਲੀ ਨੇ ਚੱਕ ਲਿਆ, ਇਹਨੇ ਮੈਨੂੰ ਦੱਸਣਾ ਵੀ ਠੀਕ ਨਹੀਂ ਸਮਝਿਆ।
ਨਾ ਸਰਦਾਰ ਜੀ, ਮੈਂ ਤੁਹਾਨੂੰ ਕਿਹੜੇ ਮੂੰਹ ਨਾਲ ਦੱਸਦੀ ਵੀ ਜੋਤ ਨੇ ਐਡੀ ਵੱਡੀ ਗਲਤੀ ਕਰਤੀ। ਜੇ ਤੁਹਾਨੂੰ ਦੱਸਦੀ, ਤੁਸੀਂ ਗੁੱਸੇ 'ਚ ਆ ਕੇ ਪਤਾ ਨਹੀਂ ਜੋਤ ਦਾ ਕੀ ਅਸਰ ਕਰਨਾ ਸੀ।
ਨਾ ਮੈਂ ਨਾ ਉਹਦਾ ਪਿਓ ਆ, ਮੈਂ ਉਹਦਾ ਦੁਸ਼ਮਣ ਨਹੀਂ ਹੈਗਾ। ਉਹਦਾ ਚੰਗਾ ਮਾੜਾ ਦੇਖਦਾ ਰਹਿਣਾ ਮੈਂ, ਉਹ ਕੀ ਕਰਦਾ ਕੀ ਨਹੀਂ ਕਰਦਾ। ਨਾਲੇ ਤੁਸੀਂ ਜਿਹੜੀ ਘੜੀ ਉਹਨੂੰ ਦੋਸਤ ਨੂੰ ਲੈ ਕੇ ਦਿੱਤੀ ਆ, ਉਹ ਪਤਾ ਕੀਤਾ ਸੀ ਵੀ ਉਹ ਡੁਪਲੀਕੇਟ ਸੀ ਕਿ ਓਰੀਜਨਲ ਸੀ? ਉਹ ਠੀਕ ਹੋ ਸਕਦੀ ਸੀ ਕਿ ਨਹੀਂ ਹੋ ਸਕਦੀ ਸੀ? ਚੱਕ ਕੇ ਨਵੀਂ ਲੈਤੀ, ਜਾ ਕੇ ਵੇਚ ਆਈ ਘਰ ਦਾ ਸੋਨਾ ਜਾ ਕੇ।
ਨਹੀਂ ਸਰਦਾਰ ਜੀ, ਜੋਤ ਕਹਿੰਦਾ ਸੀ ਅਸਲੀ ਆ ਘੜੀ।
ਉਹ ਬੱਸ ਕਰ, ਉਹ ਮੋਟੇ ਦਿਮਾਗ ਦੀ ਔਰਤ ਏ। ਜੇ ਉਹ ਅਸਲੀ ਹੁੰਦੀ ਨਾ ਤਾਂ ਕੇਅਰ ਵਾਲੇ ਨੇ ਠੀਕ ਕਰ ਦੇਣੀ ਸੀ। ਨਾਲੇ ਦੁਨੀਆ ਤੇ ਕਿਹੜੀ ਚੀਜ਼ ਇਹੋ ਜਿਹੀ ਬਣੀ ਆ ਜਿਹਦੀ ਡੁਪਲੀਕੇਟ ਨਾ ਆਂਦੀ ਹੋਵੇ?
ਬਸ ਕਰ ਗੋਲਡੀ, ਜੇ ਉਹਨੇ ਆਪਣੇ ਪੁੱਤ ਨੂੰ ਬਚਾਉਣ ਲਈ ਕੋਈ ਚੀਜ਼ ਵੇਚ ਵੀ ਦਿੱਤੀ ਤਾਂ ਕੀ ਹੋ ਗਿਆ? ਨਾ ਤੂੰ ਕਦੇ ਬਚਪਨ 'ਚ ਗਲਤੀਆਂ ਨਹੀਂ ਕੀਤੀਆਂ? ਕਿਵੇਂ ਲੱਗਿਆ ਉਹਨੂੰ ਵਿਚਾਰੀ ਨੂੰ ਬੋਲਣ?
ਨਾ ਜੇ ਤੈਨੂੰ ਲੱਗਦਾ ਵਾ ਨਾ ਵੀ ਇਹਨੇ ਕੋਈ ਵੱਡੀ ਗਲਤੀ ਨਹੀਂ ਕੀਤੀ ਹੈਗੀ, ਤਾਂ ਐਂ ਕਰ, ਆ ਆਖਰੀ ਗਲਤੀ ਸਮਝ ਕੇ ਅਸੀਂ ਇਹਨੂੰ ਮਾਫ ਕਰ ਦਿੰਨੇ ਆ। ਅੱਗੇ ਤੋਂ ਹੁਣ ਤੂੰ ਸਮਝਾ ਲੈ ਇਹਨੂੰ ਵੀ ਜੇ ਜੋਤ ਦੀ ਹੁਣ ਕੋਈ ਗਲਤੀ ਮੇਰੇ ਸਾਹਮਣੇ ਆ ਗਈ ਨਾ, ਹੁਣ ਨਹੀਂ ਮੈਂ ਬਰਦਾਸ਼ਤ ਕਰੂੰਗੀ।
ਆ ਤੁਸੀਂ ਨਾ ਦੋਨੇ ਬਾਹਰ ਜਾਓ, ਮੈਂ ਬਬਲੀ ਨਾਲ ਆਪੇ ਗੱਲ ਕਰ ਲੈਣੀ ਆ। ਮੈਨੂੰ ਨਹੀਂ ਲੱਗਦਾ ਉਹਨੇ ਕੋਈ ਗਲਤ ਕੰਮ ਕੀਤਾ।
ਚੱਲ ਆ ਗੋਲਡੀ, ਮੇਰੇ ਕੋਲੇ ਚੂੜੀ ਪਈ ਆ, ਤੂੰ ਉਹ ਸੁਨਿਆਰੇ ਕੋਲੇ ਰੱਖ ਦੇ। ਇਹਦਾ ਤਾਂ ਮੈਨੂੰ ਪਤਾ ਹੀ ਸੀਗਾ ਇਹਨੇ ਕੀ ਰੰਗ ਦਿਖਾਉਣੇ ਨੇ।
ਨਾ ਮੰਮੀ, ਤੁਸੀਂ ਰਹਿਣ ਦਿਓ, ਮੈਂ ਤੁਹਾਡੀ ਚੀਜ਼ ਕਿੱਦਾਂ ਲੈ ਸਕਦਾ ਆ?
ਨਾ ਮੇਰੀ ਚੀਜ਼ ਜੇ ਮੇਰੇ ਪੁੱਤ ਦੇ ਕੰਮ ਨਹੀਂ ਆਊਗੀ ਤਾਂ ਹੋਰ ਮੈਂ ਕੀ ਕਰਨੀ ਆ? ਉਹ ਕਿਹੜਾ ਅਲਮਾਰੀ 'ਚ ਪਈ ਦੁੱਗਣੀ ਹੋ ਜੂਗੀ? ਚੱਲ ਆ, ਮੈਂ ਤੈਨੂੰ ਦੇ ਦੇਵਾਂ।
ਮੰਮੀ, ਮੇਰਾ ਮਨ ਤਾਂ ਨਹੀਂ ਮੰਨਦਾ, ਪਰ ਮੈਂ ਹੁਣ ਆਰਡਰ ਫੜ ਲਿਆ, ਉਹ ਤਾਂ ਭੁਗਤਾਣਾ ਹੀ ਪੈਣਾ ਆ।
ਆ ਲੈ ਪੁੱਤ, ਤੂੰ ਆਪਣਾ ਨਾ ਕੰਮ ਸਾਰ ਲਾ। ਇਹਨਾਂ ਚੀਜ਼ਾਂ ਦਾ ਕੀ ਆ, ਇਹ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਮੰਮੀ, ਮੈਂ ਲੈ ਤਾਂ ਜਾਂਦਾ ਆ, ਪਰ ਜਦੋਂ ਜੋਤ ਘਰੇ ਆਊਗਾ ਨਾ, ਮੈਨੂੰ ਦੱਸਿਓ ਜ਼ਰੂਰ। ਇਹਦੀਆਂ ਨਾ ਆਦਤਾਂ ਦਿਨੋਂ ਦਿਨ ਵਿਗੜਦੀਆਂ ਜਾਂਦੀਆਂ ਨੇ।
ਰਹਿਣ ਦੇ ਪੁੱਤ, ਜੋਤ ਨੂੰ ਕੁਛ ਨਾ ਕਹੀਂ। ਨਾਲੇ ਤੈਨੂੰ ਪਤਾ ਹੀ ਆ, ਅੱਜ ਕੱਲ ਦੇ ਜਵਾਕਾਂ ਦਾ ਨਾ ਦਿਮਾਗ ਗਰਮ ਹੀ ਹੁੰਦਾ। ਕੋਈ ਗਲਤ ਸਟੈਪ ਚੱਕ ਲਿਆ, ਆਪਾਂ ਕੀ ਕਰਾਂਗੇ ਫਿਰ?
ਮੰਮੀ, ਹੁਣ ਤੁਹਾਡੇ ਕਹਿਣ ਦਾ ਮਤਲਬ ਆ ਮੈਂ ਵੀ ਉਹਨੂੰ ਬਬਲੀਆਂ ਵਾਂਗੂ ਖੁੱਲ੍ਹਾ ਛੱਡਦਾ?
ਮੈਂ ਤੈਨੂੰ ਇਹ ਨਹੀਂ ਕਹਿੰਦੀ ਵੀ ਤੂੰ ਉਹਨੂੰ ਖੁੱਲਾ ਛੱਡ ਦੇ। ਪਿਓ ਦੀ ਅੱਖ ਦੀ ਤਾਂ ਨਾ ਘੂਰ ਹੀ ਬਹੁਤ ਹੁੰਦੀ ਆ।
ਮੰਮੀ, ਜੇ ਅੱਖ ਦੀ ਘੂਰ ਨਾਲ ਡਰਨ ਵਾਲਾ ਹੁੰਦਾ ਨਾ, ਇੰਨਾ ਕੁਛ ਹੋਣ ਦੇ ਬਾਅਦ ਵੀ ਉਹ ਮੇਰੇ ਨਾਲ ਅੱਖਾਂ ਨਾ ਮਿਲਾਉਂਦਾ।
ਕੋਈ ਨਹੀਂ, ਜਵਾਕ ਆ, ਗਲਤੀਆਂ ਹੋ ਜਾਂਦੀਆਂ ਨੇ। ਤੂੰ ਨਹੀਂ ਕਰਦਾ ਸੀਗਾ ਗਲਤੀਆਂ? ਹੁਣ ਤੂੰ ਇਹਨਾਂ ਗੱਲਾਂ ਨੂੰ ਛੱਡ ਤੇ ਜਿਹੜਾ ਤੈਨੂੰ ਆਰਡਰ ਮਿਲਿਆ ਨਾ, ਉਹਦੇ ਲਈ ਜਾਂ ਇਹਨੂੰ ਦੇ ਕੇ ਪੈਸੇ ਲਿਆ।
ਚਲੋ ਮੰਮੀ, ਠੀਕ ਆ ਤੁਹਾਡੀ ਗੱਲ, ਪਰ ਪਿਓ ਹੋਣ ਦੇ ਨਾਤੇ ਇੱਕ ਵਾਰੀ ਮੈਂ ਉਹਨਾਂ ਨਾਲ ਗੱਲ ਤਾਂ ਜ਼ਰੂਰ ਕਰੂੰਗਾ।
ਕੋਈ ਨਹੀਂ, ਹਜੇ ਗੱਲ ਨੂੰ ਨਾ ਠੰਡੀ ਹੋ ਲੈਣ ਦੇ। ਇੱਕ ਵਾਰੀ ਉਹਨੂੰ ਪਿਆਰ ਨਾਲ ਸਮਝਾ ਲਈ, ਕੀ ਪਤਾ ਪਿਆਰ ਨਾਲ ਹੀ ਮੰਨ ਜਾਵੇ।
ਚਲੋ ਮੰਮੀ, ਠੀਕ ਆ, ਜੇ ਤੁਸੀਂ ਇੰਨਾ ਕਹਿੰਦੇ ਹੋ ਤਾਂ ਇਹ ਵੀ ਕਰਕੇ ਦੇਖ ਲੈਂਦੇ ਹਾਂ। ਚਲੋ ਹੁਣ ਮੈਂ ਚੱਲਦਾ ਮੰਮੀ।
ਜੋਤ, ਤੇਰੇ ਵਾਲੀ ਤਾਂ ਨਾ ਹੱਦ ਹੀ ਹੋਈ ਪਈ ਆ। ਤੂੰ ਬਹੁਤ ਗਲਤ ਕੀਤਾ ਹੋਣਾ।
ਨਾ ਚੁੱਪ ਕਰ ਹੁਣ, ਰੋਈ ਜਾਏਂਗੀ ਆਈ। ਆ ਗੋਲਡੀ ਦੀ ਤਾਂ ਮੈਨੂੰ ਬਹੁਤ ਗਲਤ ਲੱਗੀ ਗੱਲ ਆ, ਜਿਹੜਾ ਤੇਰੇ ਤੇ ਹੱਥ ਚੁੱਕਦਾ। ਬੱਚੇ ਬਰਾਬਰ ਦੇ ਹੋਏ ਆ ਨਾ, ਹੁਣ ਤੇਰੇ ਤੇ ਹੱਥ ਚੁੱਕਦਾ ਚੰਗਾ ਲੱਗਦਾ ਉਹ?
ਮਾਸੀ, ਮੇਰੇ ਵਿਆਹ ਨੂੰ ਵੀਹ ਸਾਲ ਹੋ ਗਏ, ਸਰਦਾਰ ਜੀ ਨੇ ਮੇਰੇ ਤੇ ਕਦੀ ਹੱਥ ਨਹੀਂ ਚੁੱਕਿਆ। ਆ ਜਦੋਂ ਦੇ ਮਨਦੀਪ ਨਾਲ ਆਉਣ ਜਾਣ ਲੱਗੇ ਆ ਨਾ, ਉਦੋਂ ਤੇ ਮੇਰੇ ਦੋ ਤਿੰਨ ਵਾਰੀ ਹੱਥ ਚੱਕ ਲਿਆ ਮੇਰੇ ਤੇ।
ਨਾ ਤੇਰਾ ਕੀ ਮਤਲਬ ਹੈ, ਇਹ ਮਨਦੀਪ ਕਰਕੇ ਹੋ ਰਿਹਾ?
ਹੋਰ ਮਾਸੀ, ਮਨਦੀਪ ਕਰਕੇ ਹੀ ਆ ਸਾਰਾ ਕਲੇਸ਼ ਪੈ ਰਿਹਾ, ਹੋਰ ਕਿਹਦੇ ਕਰਕੇ ਪੈਣਾ?
ਨਾ ਮਨਦੀਪ ਦਾ ਹੱਲ ਕਰਨ ਲਈ ਤਾਂ ਮੈਂ ਇਸ ਘਰ ਵਿੱਚ ਆਈ ਆ, ਤੂੰ ਮੈਨੂੰ ਦੱਸ।
ਨਾ ਮਾਸੀ, ਇੱਕ ਵਾਰੀ ਜੋ ਕੁਝ ਮੈਂ ਸੋਚਿਆ ਨਾ ਉਹ ਹੋ ਜਵੇ, ਫਿਰ ਮਨਦੀਪ ਨੂੰ ਬਾਹਰ ਦਾ ਰਸਤਾ ਕਿਵੇਂ ਦਿਖਾਉਣਾ ਉਹ ਮੈਂ ਆਪੇ ਵੇਖ ਲੂ।
ਨਾ ਕਿਤੇ ਆਪਦਾ ਫਾਇਦਾ ਸੋਚਦੀ ਸੋਚਦੀ ਮਾਸੀ ਦਾ ਫਾਇਦਾ ਨਾ ਭੁੱਲ ਜੀ।
ਉਹ ਨਹੀਂ ਨਹੀਂ ਮਾਸੀ, ਤੁਸੀਂ ਫਿਕਰ ਕਿਉਂ ਕਰਦੇ ਹੋ? ਤੁਸੀਂ ਬਸ ਮੇਰਾ ਇੱਕ ਕੰਮ ਕਰ ਦਿਓ, ਆ ਜਿਹੜਾ ਮੰਮੀ ਮਨਦੀਪ ਦੀ ਸਾਈਡ ਲੈਂਦੇ, ਬਸ ਮੈਨੂੰ ਇਹ ਪਤਾ ਕਰ ਦਿਓ ਵੀ ਇਹ ਕਿਉਂ ਲੈਂਦੇ ਉਹਦੀ ਸਾਈਡ।
ਹੂੰ ਉਹ ਤਾਂ ਮੇਰੇ ਤੇ ਛੱਡ ਦੇ। ਮੈਂ ਤੇਰੀ ਸੱਸ ਨੂੰ ਜਿੱਥੋਂ ਤੱਕ ਜਾਣਦੀ ਆ ਨਾ, ਉਹ ਤਾਂ ਬਿਨਾਂ ਮਤਲਬ ਤੋਂ ਕੁੱਤੇ ਨੂੰ ਵੀ ਰੋਟੀ ਨਹੀਂ ਪਾਉਂਦੀ। ਮਨਦੀਪ ਤੇ ਉਹਦੀ ਧੀ ਦਾ ਜਿਹੜਾ ਉਹ ਕਰਦੀ ਆ ਨਾ, ਉਹ ਤਾਂ ਬਹੁਤ ਦੂਰ ਦੀ ਗੱਲ ਹੈ। ਜ਼ਰੂਰ ਕੋਈ ਇਹਦੇ ਮਨ 'ਚ ਰੰਜਿਸ਼ ਚੱਲਦੀ ਹੋਣੀ ਮਨਦੀਪ ਨੂੰ ਲੈ ਕੇ।
ਨਾ ਤੇਰੀਆਂ ਸਲਾਹਾਂ ਮੁੱਕ ਗਈਆਂ ਹੁਣ, ਹੁਣ ਤਾਂ ਕੋਈ ਕੰਮ ਨੂੰ ਵੀ ਹੱਥ ਪਾ ਲਾ।
ਆ ਦੇਖ ਲਓ ਮਾਸੀ ਜੀ, ਮੰਮੀ ਨੂੰ ਤਾਂ ਫ੍ਰੀ ਦੀ ਨੌਕਰਾਣੀ ਮਿਲੀ ਹੋਈ ਆ, ਜਿਹਨੂੰ ਸਾਰਾ ਦਿਨ ਅੱਗੇ ਪਿੱਛੇ ਲਾਇਆ ਹੋਇਆ।
ਉਹ ਕੋਈ ਨਾ, ਜੇ ਬੁਲਾਉਂਦੀ ਹੈ ਤਾਂ ਚੱਲੀ ਜਾ ਇੱਕ ਵਾਰੀ। ਮੈਂ ਤੈਨੂੰ ਇੱਕ ਗੱਲ ਦੱਸਾਂ, ਜਿਹੜਾ ਬੰਦਾ ਜਨਾਨੀ ਦੇ ਵੱਸ 'ਚ ਹੋਵੇ ਨਾ, ਉਸ ਜਨਾਨੀ ਦਾ ਰੋਹ ਵੀ ਕੁਝ ਹੋਰ ਹੁੰਦਾ। ਜੇ ਤੂੰ ਆਪਣੇ ਪੈਰ ਇਸ ਘਰ 'ਚ ਜਮਾਉਣੇ ਆ ਨਾ, ਸਭ ਤੋਂ ਪਹਿਲਾਂ ਤਾਂ ਗੋਲਡੀ ਨੂੰ ਆਪਣੇ ਵੱਸ 'ਚ ਕਰ, ਫੇਰ ਦੇਖੀ ਸਾਰਾ ਟੱਬਰ ਤੇਰੇ ਕਿਵੇਂ ਆਲੇ ਦੁਆਲੇ ਘੁੰਮਦਾ।
ਨਾ ਮਾਸੀ ਜੀ, ਜੇ ਸਰਦਾਰ ਜੀ ਮੇਰੇ ਵੱਸ 'ਚ ਹੋਣ ਤਾਂ ਮੈਨੂੰ ਆਹ ਦਿਨ ਨਾ ਦੇਖਣੇ ਪੈਣ।
ਤੈਨੂੰ ਮੈਂ ਇੱਕ ਗੱਲ ਦੱਸਦੀ ਆ, ਗੋਲਡੀ ਨੂੰ ਕਿਵੇਂ ਵੱਸ 'ਚ ਕਰਨਾ, ਪਹਿਲਾਂ ਤੂੰ ਜਾ ਕੇ ਸੱਸ ਦੀ ਗੱਲ ਸੁਣਿਆ।
ਚੰਗਾ ਮਾਸੀ, ਪਹਿਲਾਂ ਮੈਂ ਸੁਣ ਕੇ ਆਉਣੀ ਆ, ਦੇਖਦੇ ਹਾਂ ਆਪਾਂ ਗੱਲ ਕਰਦੇ ਆ। ਹਾਏ।
ਮਾਂ,
ਹਾਂ।
ਮੈਨੂੰ ਤਿੰਨ ਕੁ ਹਜ਼ਾਰ ਰੁਪਈਆ ਦੇ ਦੋਗੇ?
ਜੋਤ, ਚਲ ਜਾ ਇੱਥੋਂ, ਹੈ ਨਹੀਂ ਮੇਰੇ ਕੋਲ ਪੈਸੇ ਪੂਸੇ, ਹੈ ਨਹੀਂ ਮੇਰੇ ਕੋਲ ਕੋਈ ਰੁਪਈਆ। ਜਦੋਂ ਵੇਖੋ ਮੂੰਹ ਚੁੱਕ ਕੇ ਆ ਜਾਂਦਾ ਵਾ।
ਮੰਮਾ, ਦੇ ਦਿਓ, ਤਿੰਨ ਕੁ ਹਜ਼ਾਰ ਚਾਹੀਦਾ ਆ।
ਜੋਤ, ਇੱਥੋਂ ਚਲ ਜਾ, ਮੇਰਾ ਮੂਡ ਨਾ ਪਹਿਲਾਂ ਹੀ ਬਹੁਤ ਖਰਾਬ ਆ, ਮੇਰਾ ਸਿਰ ਨਾ ਖਾ, ਦਫਾ ਹੋ ਇੱਥੋਂ।
ਤੁਹਾਡੇ ਮੂਡ ਨੂੰ ਕੀ ਹੋ ਗਿਆ?
ਜੋਤ, ਤੇਰੀ ਉਸ ਕੜੀ ਪਿੱਛੇ ਨਾ ਤੇਰੇ ਪਿਓ ਨੇ ਮੇਰੀ ਬਹੁਤ ਬੇਇੱਜ਼ਤੀ ਕੀਤੀ ਆ। ਤੂੰ ਦਫਾ ਹੋ ਜਾ ਇੱਥੋਂ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ, ਮੈਂ ਕਹਿੰਦੀ ਮੇਰੇ ਸਾਹਮਣੇ ਨਾ ਆਈ ਅੱਜ ਤੋਂ ਬਾਅਦ।
ਮੰਮਾ, ਪਲੀਜ਼।
ਜੋਤ, ਹੁਣ ਤੂੰ ਮਰਦਾ ਵੀ ਹੋਏਗਾ ਨਾ, ਮੈਂ ਤੈਨੂੰ ਤਾਂ ਵੀ ਨਹੀਂ ਬਚਾਉਣਾ। ਮੈਂ ਤੈਨੂੰ ਬਾਰ-ਬਾਰ ਕਹੀ ਜਾਨੀ ਆ, ਜਾ ਇੱਥੋਂ, ਤੇਰੇ ਕਰਕੇ ਤੇਰੇ ਪਿਓ ਨੇ ਅੱਜ ਤਾਂ ਮੇਰੇ ਹੱਥ ਚੁੱਕਿਆ ਵਾ। ਸ਼ਰਮ ਨਹੀਂ ਆਉਂਦੀ ਹਲੇ ਵੀ ਖੜਾ ਮੇਰੇ ਅੱਗੇ, ਬਦਤਮੀਜ਼ ਕਿਸੇ ਥਾਂ ਦਾ।
ਨਾ ਮੰਮਾ ਨੇ ਵੀ ਹੱਥ ਖੜੇ ਕਰਤੇ ਹੁਣ। ਪਾਪਾ ਨੂੰ ਕੀ ਜਵਾਬ ਦਊਂਗਾ ਮੈਂ?
ਦੇਖ ਲਾ ਕੀ ਕੁਛ ਹੋ ਗਿਆ ਆ ਜੋਤ ਕਰਕੇ, ਬਬਲੀ ਤੇ ਹੱਥ ਚੱਕਤਾ ਕਿਵੇਂ।
ਸੀ ਜੀ।
ਜੋਤ, ਆ ਤੈਨੂੰ ਕੀ ਹੋ ਗਿਆ? ਤੂੰ ਬੜਾ ਪਰੇਸ਼ਾਨ ਜਿਹਾ ਲੱਗਦਾ ਮੈਨੂੰ ਪੁੱਤ।
ਨਹੀਂ, ਕੁਛ ਨਹੀਂ ਹੋਇਆ ਜੀ।
ਨਾ ਪੁੱਤ, ਤੇਰੀਆਂ ਅੱਖਾਂ ਤਾਂ ਕੁਛ ਹੋਰ ਕਹਿੰਦੀਆਂ ਨੇ ਤੇ ਜ਼ੁਬਾਨ ਕੁਛ ਹੋਰ ਦੱਸੀ ਜਾਂਦੀ ਆ। ਹੋਇਆ ਕੀ ਆ?
ਨਾ ਹੁਣ ਗੱਲ ਕੀ ਐ, ਮੈਨੂੰ ਦੱਸ। ਐਦਾਂ ਹੀ ਮੂੰਹ ਲਟਕਾ ਕੇ ਬੈਠਾ ਰਹੇਂਗਾ ਤੂੰ?
ਕੁਝ ਨਹੀਂ ਹੋਇਆ ਦਾਦੀ।
ਕੁਛ ਤਾਂ ਹੋਇਆ ਹੀ ਆ ਪੁੱਤ।
ਪਰੇਸ਼ਾਨ ਤਾਂ ਪੁੱਤ ਤੂੰ ਹੈਗਾ ਹੀ ਆ, ਕੋਈ ਗੱਲ ਤਾਂ ਹੋਈ ਹੋਈ ਆ।
ਨਹੀਂ, ਜੇ ਮਾਂ ਦੇ ਮਗਰ ਲੱਗਿਆ ਰਹੂਗਾ ਤਾਂ ਪਰੇਸ਼ਾਨ ਤਾਂ ਇਹ ਰਹੂਗਾ ਹੀ।
ਨਹੀਂ, ਤੂੰ ਘੱਟ ਬੋਲਿਆ ਕਰ, ਅਜੇ ਬਬਲੀ ਨਾ ਨਾ ਹੋਵੇ ਤੇਰਾ ਸਾਰਾ ਘਰ ਰੁੱਲ ਜੂਗਾ।
ਨਾ ਘਰ ਰੁਲਣ 'ਚ ਹੁਣ ਕੋਈ ਕਮੀ ਰਹਿ ਗਈ? ਜਦ ਅਗਲੀ ਚੱਕ ਕੇ ਸੋਨਾ ਹੀ ਵੇਚਣ ਲੱਗ ਗਈ ਤਾਂ ਘਰ ਤਾਂ ਆਪੇ ਰੁਲੂਗਾ।
ਦਾਦੀ ਮੰਮਾ, ਮੰਮਾ ਨੇ ਜੋ ਵੀ ਕੁਛ ਕੀਤਾ ਨਾ ਮੇਰੇ ਲਈ ਕੀਤਾ, ਤੁਸੀਂ ਪਲੀਜ਼ ਉਹਨਾਂ ਨੂੰ ਕੁਛ ਨਾ ਕਹੋ।
ਆ ਦੇਖ ਲਾ ਮਾਂ ਦਾ ਸਿਖਾਇਆ ਹੋਇਆ ਚਮਚਾ ਕਿਵੇਂ ਬੋਲਦਾ ਵਾ।
ਜਾ ਪੁੱਤ ਤੂੰ ਇੱਥੋਂ, ਤੇਰੀ ਦਾਦੀ ਨਾਲ ਤਾਂ ਮੈਂ ਗੱਲ ਕਰਦੀ ਆ, ਐਵੇਂ ਬੋਲਦੀ ਰਹਿੰਦੀ ਐ ਇਹ। ਨਾ ਤੇਰਾ ਦਿਮਾਗ ਠੀਕ ਐ? ਤੂੰ ਜਵਾਕ ਦੇ ਸਾਹਮਣੇ ਉਹਦੀ ਮਾਂ ਨੂੰ ਨਿੰਦਣ ਲੱਗੀ ਹੋਈ ਐ, ਉਹਦੇ ਦਿਮਾਗ ਤੇ ਕੀ ਅਸਰ ਹੋਊਗਾ?
ਨਾ ਜੇ ਮਾੜੇ ਨੂੰ ਮਾੜਾ ਨਾ ਕਹਾਂ ਤਾਂ ਹੋਰ ਕੀ ਕਹਾਂ? ਤੂੰ ਹੀ ਦੱਸ, ਆ ਚੰਗੇ ਘਰ ਦੀਆਂ ਨੋਹਾਂ ਦੀਆਂ ਨਿਸ਼ਾਨੀਆਂ ਨੇ ਜਿਹੜਾ ਕੁਝ ਬਬਲੀ ਨੇ ਕੀਤਾ ਅੱਜ?
ਇਹ ਗੱਲ ਮੈਂ ਤੈਨੂੰ ਪਹਿਲਾਂ ਵੀ ਕਹਿਣੀ ਆ, ਜੋ ਕੁਝ ਬਬਲੀ ਨੇ ਕੀਤਾ ਆਪਣੇ ਮੁੰਡੇ ਨੂੰ ਬਚਾਉਣ ਲਈ ਕੀਤਾ, ਮੈਨੂੰ ਨਹੀਂ ਲੱਗਦਾ ਉਹਨੇ ਕੁਝ ਗਲਤ ਕੀਤਾ।
ਆਹੋ, ਤੈਨੂੰ ਤਾਂ ਬਬਲੀ ਹੋਈ ਸਹੀ ਲੱਗਣੀ ਆ, ਅੱਜ ਕੱਲ ਤੇਰੀ ਬਣਦੀ ਬਹੁਤ ਆ ਨਾ ਬਬਲੀ ਨਾਲ।
ਮੈਂ ਤੈਨੂੰ ਹੁਣ ਵੀ ਕਹਿਨੀ ਆ, ਬਬਲੀ ਨਾਲ ਨਾ ਬਣਾ ਕੇ ਰੱਖਿਆ ਕਰ, ਅਖੀਰ ਨੂੰ ਉਹਨੇ ਹੀ ਕੰਮ ਆਉਣਾ ਤੇਰੇ।
ਉਹ ਤਾਂ ਟਾਈਮ ਹੀ ਦੱਸੂਗਾ ਵੀ ਕੌਣ ਕਿਹਦੇ ਕੰਮ ਆਉਂਦਾ ਵਾ। ਨਾਲੇ ਜਿਹੜਾ ਮੈਂ ਤੈਨੂੰ ਇੱਕ ਕੰਮ ਕਿਹਾ ਸੀਗਾ, ਉਹ ਕੀਤਾ ਤੂੰ?
ਕਿਹੜਾ ਕੰਮ?
ਮੈਂ ਤੈਨੂੰ ਕਿਹਾ ਸੀਗਾ ਵੀ ਮਨਦੀਪ ਦੀ ਭੈਣ ਲਈ ਕੋਈ ਰਿਸ਼ਤਾ ਦੇਖ, ਕੀਤੀ ਕਿਸੇ ਨਾਲ ਰਿਸ਼ਤੇ ਦੀ ਗੱਲ ਉਹਦੀ?
ਕੋਈ ਨਹੀਂ, ਉਹ ਵੀ ਕਰ ਲੂੰਗੀ। ਮੈਨੂੰ ਨਾ ਵੱਡੇ ਵੀਰੇ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਸੀ ਮੈਂ ਦੋ ਤਿੰਨ ਦਿਨਾਂ ਤੱਕ ਇੱਥੇ ਆਉਣਾ।
ਚੱਲ ਵਧੀਆ, ਜੇ ਵੀਰਾ ਆ ਜਾਊਗਾ ਤਾਂ ਨਾਲੇ ਮੈਂ ਉਹਨੂੰ ਕਹੂੰਗੀ ਆਪਣੇ ਨਾਲ ਨਾ ਜੋਤੀ ਨੂੰ ਵੀ ਲੈ ਆਵੇ।
ਹਾਂ, ਹੋ ਗਈ ਸੀ ਵੱਡੇ ਵੀਰੇ ਨਾਲ ਮੇਰੀ ਗੱਲ। ਉਹ ਕਹਿੰਦਾ ਸੀ ਮੈਂ ਜੋਤੀ ਨੂੰ ਨਾਲੇ ਲਿਆਉਂਗਾ, ਨਾਲੇ ਕੋਈ ਨਾ ਕੋਈ ਹੱਲ ਕਰਕੇ ਉਹਦੇ ਸਹੁਰਿਆਂ ਨਾਲ ਵੀ ਗੱਲ ਕਰਦੇ ਆ।
ਚੱਲ ਛੱਡ ਹੁਣ ਇਹਨਾਂ ਗੱਲਾਂ ਨੂੰ, ਹੁਣ ਪਹਿਲਾਂ ਨਾ ਉਹ ਕੰਮ ਕਰ ਜਿਹੜਾ ਤੈਨੂੰ ਮੈਂ ਕਿਹਾ ਵਾ। ਮਨਦੀਪ ਦੀ ਭੈਣ ਦਾ ਨਾ ਰਿਸ਼ਤਾ ਕਰਾ ਕਿਸੇ ਚੰਗੇ ਜਿਹੇ ਘਰ 'ਚ।
ਉਹ ਕੋਈ ਨਾ, ਮਾਰਦੀ ਆਂ ਆਪਣੀ ਰਿਸ਼ਤੇਦਾਰੀ 'ਚ ਨਿਗਾਹ, ਤੈਨੂੰ ਮੈਂ ਫੇਰ ਦੱਸਦੀ ਆ। ਆ ਮੇਰਾ ਫੋਨ ਕਿੱਥੇ ਵੱਜੀ ਜਾਂਦਾ ਨਾ? ਇਹ ਮੈਨੂੰ ਕਾਹਤੋਂ ਫੋਨ ਕਰੀ ਜਾਂਦੀ ਆ?
ਨਾ ਹੁਣ ਚੱਕ ਲਾ ਫੋਨ, ਕੀ ਦੇਖੀ ਜਾਨੀ ਆ? ਨਾਲੇ ਮੈਂ ਦੇਖਾਂ ਉਹਨਾਂ ਨੂੰ ਬਾਹਰ ਕੀ ਕਰਦੀਆਂ ਨੇ ਉਹ।
ਉਹ ਕੋਈ ਨਾ, ਕਰੀ ਜਾ ਹੁਣ ਤੂੰ ਵੀ ਫੋਨ, ਮੈਂ ਵੀ ਨਹੀਂ ਚੱਕਦੀ।
ਮੈਂ ਦੇਖਾਂ ਇਹਦੀ ਨੋਟਬੁੱਕ 'ਚ ਕਿਤੇ ਮਨਦੀਪ ਦੇ ਸਾਈਨ ਹੋਣ ਤਾਂ। ਜੰਨਤ।
ਵੱਡੇ ਮੰਮਾ, ਤੁਸੀਂ?
ਕੀ ਕਰਦੀ ਸੀ?
ਮੈਂ ਪੜ੍ਹਦੀ ਪਈ ਸੀ।
ਅੱਛਾ, ਉਹ ਮਨਦੀਪ ਕਹਿੰਦੀ ਸੀ ਅੱਜ ਤੇਰਾ ਟੈਸਟ ਸੀ ਨਾ, ਹੋ ਗਿਆ ਟੈਸਟ ਤੇਰਾ?
ਹਾਂਜੀ, ਹੋ ਗਿਆ।
ਦਾ ਦਿਖਾ ਤਾਂ। ਅੱਛਾ।
ਮੈਂ ਵੱਡੇ ਮੰਮਾ, ਅੱਗੇ ਕੀ ਦੇਖੀ ਜਾਂਦੇ ਹੋ? ਟੈਸਟ ਤਾਂ ਪਿੱਛੇ ਲੰਘ ਗਿਆ।
ਨਾ ਮੈਂ ਕੀ ਦੇਖਣਾ ਵਾ ਤੇਰੀ ਕਾਪੀ ਚੋਂ, ਮੈਂ ਤਾਂ ਇਹ ਦੇਖਦੀ ਸੀ ਵੀ ਕਿੰਨੇ ਕ ਨੰਬਰ ਆਏ ਆ ਤੇਰੇ ਟੈਸਟ ਵਿੱਚੋਂ। ਨਾਲੇ ਮੈਨੂੰ ਦੱਸ ਵੀ ਤੇਰੇ ਇੰਨੇ ਟੈਸਟ ਹੁੰਦੇ ਆ, ਕਦੇ ਮੈਡਮ ਨੇ ਕਿਹਾ ਨਹੀਂ ਵੀ ਮੰਮਾ ਦੇ ਸਾਈਨ ਕਰਾ ਕੇ ਲਿਆਓ? ਕਦੇ ਮਨਦੀਪ ਨੇ ਸਾਈਨ ਨਹੀਂ ਕੀਤੇ?
ਨਹੀਂ ਵੱਡੇ ਮੰਮਾ, ਸਾਡੇ ਤਾਂ ਐਸਾ ਸਕੂਲ ਵਾਲਿਆਂ ਨੇ ਨਹੀਂ ਕਿਹਾ ਕਿ ਸਾਈਨ ਕਰਾ ਕੇ ਲਿਆਓ, ਸਾਡੇ ਤਾਂ ਬਸ ਪੀਟੀਐਮ ਤੇ ਹੀ ਕਹਿੰਦੇ ਆ।
ਅੱਛਾ, ਜੋਤ ਵਰੀ ਤਾਂ ਉਹ ਰੋਜ਼ ਹੀ ਕਹਿੰਦੇ ਸੀ ਜਿਹੜਾ ਵੀ ਟੈਸਟ ਹੁੰਦਾ ਸੀ ਵੀ ਸਾਈਨ ਕਰਾ ਕੇ ਲਿਆ, ਨਹੀਂ ਤਾਂ ਸਕੂਲ ਨਾ ਆ। ਮੈਂ ਤਾਂ ਤਾਂ ਦੇਖਦੀ ਸੀਗੀ।
ਨਹੀਂ ਨਹੀਂ, ਸਾਡੇ ਤਾਂ ਪੀਟੀਐਮ ਤੇ ਹੀ ਕਹਿੰਦੇ ਆ ਬਸ।
ਪੀਟੀਐਮ ਤੇ ਜਾਂਦੇ, ਉੱਥੇ ਸਾਈਨ ਕਰਾਉਂਦੇ ਆ?
ਹਾਂਜੀ।
ਆ ਲੈ ਫੜ ਫੇ, ਪੜ੍ਹ ਲੈ। ਮੈਂ ਕੀ ਕਰਨਾ, ਮੈਂ ਚੱਲਦੀ ਹਾਂ। ਨਾ ਮਨਦੀਪ ਤੋਂ ਸਾਈਨ ਕਿਵੇਂ ਕਰਾਵਾਂ ਹੁਣ? ਮੈਨੂੰ ਕੁਝ ਨਾ ਕੁਝ ਤਾਂ ਇਹੋ ਜਿਹਾ ਕਰਨਾ ਹੀ ਪੈਣਾ ਜਿਹਦੇ ਨਾਲ ਸੱਪ ਵੀ ਮਰ ਜੇ ਤਾਂ ਸੋਟੀ ਵੀ ਨਾ ਟੁੱਟੇ।
ਆ ਦੇਖ ਲਓ, ਆ ਸਰਦਾਰ ਜੀ ਨੂੰ ਜਿੰਨਾ ਮਰਜ਼ੀ ਸਮਝਾਲਾਂ, ਇਹ ਨਹੀਂ ਛੱਡਦੇ ਇਹਦਾ ਪਿੱਛਾ। ਅੱਜ ਮੈਨੂੰ ਗੱਲ ਕਰਨੀ ਪੈਣੀ ਮਨਦੀਪ ਨਾਲ ਵੀ ਇਹ ਮੇਰੇ ਬੰਦੇ ਨੂੰ ਛੱਡਣ ਦਾ ਕੀ ਲਊਗੀ।
ਕੋਈ ਨਹੀਂ, ਤੂੰ ਠੰਡ ਰੱਖ, ਅੱਜ ਮੈਂ ਕਰਦੀ ਇਹਦੇ ਨਾਲ ਗੱਲ। ਨਾ ਆ ਗਈ ਐ, ਗੋਲਡੀ ਨਾਲ ਆਈ ਐ?
ਹਾਂਜੀ ਮਾਸੀ ਜੀ, ਉਹ ਨਾ ਮੌਸਮ ਬਾਹਰ ਖਰਾਬ ਸੀਗਾ, ਫਿਰ ਵੀਰ ਜੀ ਕਹਿਣ ਲੱਗੇ ਵੀ ਤੂੰ ਮੇਰੇ ਨਾਲ ਹੀ ਚੱਲ ਪਾ।
ਜਾ ਮਨਦੀਪ, ਤੂੰ ਅੰਦਰ ਜਾ, ਤੈਨੂੰ ਜੰਨਤ ਉਡੀਕਦੀ ਹੈ।
ਨਾ ਮਾਸੀ, ਪੁੱਛੋ ਹੁਣ ਇਹਨਾਂ ਨੂੰ, ਮਨਦੀਪ ਨੂੰ ਲਾਉਣਾ ਨਾਲ ਜ਼ਰੂਰੀ ਸੀਗਾ? ਕਿਹੜਾ ਐਡਾ ਤੂਫਾਨ ਆ ਗਿਆ ਸੀ ਜਿਹੜਾ ਡੁੱਬ ਚੱਲੀ ਸੀ ਉਹ?
ਨਾ ਬਬਲੀ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਮਨਦੀਪ ਸਾਡੇ ਘਰ ਦੀ ਜ਼ਿੰਮੇਵਾਰੀ ਆ, ਮੈਂ ਨਹੀਂ ਉਹਨੂੰ ਸੜਕਾਂ ਤੇ ਰੁਲਣ ਦੇਣਾ।
ਚੱਲ ਗੋਲਡੀ, ਤੂੰ ਠੰਡਾ ਰਹਿ, ਐਵੇਂ ਨਾ ਮਨਦੀਪ ਨੂੰ ਆਪਣੇ ਸਿਰ ਚੜਾਇਆ ਕਰ, ਲੋਕਾਂ ਨੇ ਤਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਣੀਆਂ ਨੇ ਤੇਰੇ ਨਾਲ।
ਮਾਸੀ ਜੀ, ਮੈਨੂੰ ਲੋਕਾਂ ਦਾ ਤਾਂ ਪਤਾ ਨਹੀਂ, ਇੱਥੇ ਤਾਂ ਘਰ ਦੇ ਨਹੀਂ ਮਾਣ ਹੈਗੇ।
ਦੇਖਿਆ ਮਾਸੀ, ਕਿਤੇ ਆਪਣੇ ਪੈਰਾਂ ਤੇ ਪਾਣੀ ਪੈਣ ਦਿੰਦੇ ਆ?
ਤੈਨੂੰ ਕਿੰਨੀ ਵਾਰੀ ਕਿਹਾ ਮੈਂ, ਆਪਣੇ ਬੰਦੇ ਨੂੰ ਵੱਸ 'ਚ ਰੱਖ, ਮਨਦੀਪ ਵੱਲ ਤਾਂ ਉਹਨੇ ਝਾਕਣਾ ਵੀ ਨਹੀਂ।
ਮਾਸੀ ਠੀਕ ਹੀ ਕਹਿੰਦੀ ਹੈ, ਹੁਣ ਉਹੀ ਕੁਛ ਹੀ ਕਰਨਾ ਪਊਗਾ ਜੋ ਮਾਸੀ ਕਹਿੰਦੀ ਹੈ।
ਨਹੀਂ ਬਬਲੀ, ਤੂੰ ਅੰਦਰ ਹੀ ਵੜੀ ਰਹਿਣਾ, ਬਾਹਰ ਨਹੀਂ ਆਉਣਾ?
ਹਾਂਜੀ ਮਾਸੀ।
ਨਾ ਤੂੰ ਕੀ ਸੋਚੀ ਜਾਂਦੀ ਐ ਇੱਥੇ ਬੈਠੀ?
ਨਾ ਨਾ ਮਾਸੀ, ਮੈਂ ਕੀ ਸੋਚਣਾ, ਬਹਿ ਜਾਓ। ਮੈਂ ਤਾਂ ਐਂ ਕਹਿੰਦੀ ਸੀ ਵੀ ਉਹ ਮਨਦੀਪ ਦੇ ਜਿਹੜੇ ਇੰਸ਼ੋਰੈਂਸ ਵਾਲੇ ਕਾਗਜ਼ ਆ, ਉਹਨਾਂ ਤੇ ਸਾਈਨ ਕਿਵੇਂ ਕਰਾਉਣੇ ਆ?
ਹੂੰ
ਉਹ ਕੰਪਨੀ ਵਾਲੇ ਕਹਿੰਦੇ ਸੀਗੇ ਵੀ ਉਹਨਾਂ ਕਾਗਜ਼ਾਂ ਤੇ ਜਿੰਨੀ ਦੇਰ ਉਹਦੇ ਘਰ ਵਾਲੀ ਦੇ ਸਾਈਨ ਨਹੀਂ ਨਾ ਹੁੰਦੇ, ਉਨੀ ਦੇਰ ਕੁਛ ਨਹੀਂ ਬਣਨਾ ਆਪਣਾ।
ਹਾਂ ਨਾ ਇਹ ਕਿੱਡੀ ਕੁ ਔਖੀ ਗੱਲ ਹੈ, ਕਰਾ ਦਿੰਨੇ ਆ ਮਨਦੀਪ ਦੇ ਸਾਈਨ। ਨਾ ਹੋਰ ਦੱਸ ਤੂੰ ਕੀ ਕਰਾਉਣਾ ਹੈ?
ਮਾਸੀ, ਤੁਹਾਡਾ ਦਿਮਾਗ ਠੀਕ ਆ? ਮਨਦੀਪ ਸਾਈਨ ਕਾਹਤੋਂ ਕਰੂਗੀ? ਜੇ ਮਨਦੀਪ ਸਾਈਨ ਕਰੂਗੀ ਤਾਂ ਉਹਨੂੰ ਕਾਗਜ਼ਾਂ ਬਾਰੇ ਪਤਾ ਨਹੀਂ ਲੱਗੂਗਾ ਵੀ ਉਹ ਕਾਹਦੇ ਕਾਗਜ਼ ਆ?
ਤੂੰ ਫਿਕਰ ਨਾ ਕਰ, ਮਨਦੀਪ ਕਾਗਜ਼ਾਂ ਤੇ ਸਾਈਨ ਵੀ ਕਰੂਗੀ, ਨਾਲੇ ਪੈਸਾ ਵੀ ਦਊਗੀ।
ਪੈਸਾ ਦੋ, ਉਹ ਕਿਵੇਂ ਮਾਸੀ? ਨਾ ਮਾਸੀ, ਇਹ ਕੰਮ ਤਾਂ ਬਹੁਤ ਰਿਸਕੀ ਆ, ਜੇ ਉਹ ਮੁੱਕਰ ਗਈ ਫੇਰ?
ਨਾ ਐਵੇਂ ਕਿਵੇਂ ਮੁੱਕਰ ਜੂਗੀ, ਉਹਨੇ ਇਸ ਘਰ 'ਚ ਰਹਿਣਾ ਨਹੀਂ। ਅੱਜ ਜਿਹੜਾ ਕੰਮ ਤੈਨੂੰ ਮੈਂ ਕਿਹਾ ਉਹ ਪਹਿਲਾਂ ਕਰ।
ਚਲੋ ਮਾਸੀ, ਇਹ ਵੀ ਕੰਮ ਕਰਕੇ ਵੇਖ ਲੈਂਦੀ ਆ, ਪਰ ਜੇ ਸਕੀਮ ਨਾ ਨਾ ਕੰਮ ਕੀਤੀ ਤਾਂ ਘਾਟਾ ਦੋਨਾਂ ਨੂੰ ਬਰਾਬਰ ਪਊਗਾ।
ਤੂੰ ਘਾਟਿਆਂ ਦੀ ਕੀ ਫਿਕਰ ਕਰਦੀ ਐ, ਤੂੰ ਇਹ ਸੋਚ ਇੰਨਾ ਪੈਸਾ ਕਰੇਂਗੀ ਕੀ?
ਚੱਲ ਚੰਗਾ, ਮੈਂ ਚੱਲਦੀ ਆਂ, ਆ ਜਾ ਤੂੰ ਵੀ ਬਾਹਰ ਆ।
ਨਾ ਮਾਸੀ, ਤੇਰੀ ਇਸ ਸਕੀਮ ਦਾ ਫਾਇਦਾ ਤਾਂ ਮੈਂ ਹੀ ਲਵਾਂਗੀ ਕੱਲੀ, ਤੈਨੂੰ ਤਾਂ ਮੈਂ ਚਾਹ ਚੋਂ ਮੱਖੀ ਵਾਂਗ ਕੱਢ ਦੇਣਾ।
ਮੇਰੀ ਬਿੱਲੀ ਮੈਨੂੰ ਮਿਆਉ ਨਾ, ਤੂੰ ਹਲੇ ਮਾਸੀ ਦਾ ਪਿਆਰ ਦੇਖਿਆ ਹੈ, ਅਸਲੀ ਰੂਪ ਤਾਂ ਤੂੰ ਹੁਣ ਦੇਖੇਂਗੀ।
ਨਾ ਮਾਸੀ, ਜਦੋਂ ਕਾਗਜ਼ਾਂ ਬਾਰੇ ਤੁਹਾਨੂੰ ਪਤਾ ਲੱਗ ਹੀ ਗਿਆ ਸੀ ਤਾਂ ਨਾ ਸਾਰਿਆਂ ਸਾਹਮਣੇ ਢੰਡੋਰਾ ਕਾਹਤੋਂ ਪਿੱਟਣ ਲੱਗ ਪਏ?
ਨਾ ਢੰਡੋਰਾ ਮੈਂ ਪਿੱਟਦੀ ਆ? ਆ ਤੂੰ ਹੀ ਮੈਨੂੰ ਮਜਬੂਰ ਕੀਤਾ ਢੰਡੋਰਾ ਪਿੱਟਣ ਨੂੰ। ਨਾ ਤੂੰ ਸੋਚਦੀ ਹੋਏਂਗੀ ਮਾਸੀ ਨੂੰ ਚਾਹ ਚੋਂ ਮੱਖੀ ਵਾਂਗੂ ਕੱਢ ਕੇ ਬਾਹਰ ਮਾਰੂ। ਤੇਰੀ ਮਾਸੀ ਇੰਨੀ ਕੱਚੀ ਕੁੜੀ ਨਹੀਂ ਹੈਗੀ।
ਮਾਸੀ, ਤੁਸੀਂ ਆਹ ਕਾਗਜ਼ਾਂ ਵਾਲੀ ਗੱਲ ਬਾਹਰ ਕੱਢ ਕੇ ਚੰਗਾ ਨਹੀਂ ਕੀਤਾ।
ਤੇਰੀ ਮਾਸੀ ਦਾ ਨਾ ਇੱਕੋ ਅਸੂਲ ਹੈ, ਜੇ ਉਹਨੂੰ ਕੋਈ ਖੇਡਣ ਨਹੀਂ ਨਾ ਦਿੰਦਾ ਤਾਂ ਉਹਨਾਂ ਨੂੰ ਵੀ ਨਹੀਂ ਖੇਡਣ ਦਿੰਦੀ ਉਹ।